ਕੁੜੀ ਨੂੰ ਇਨਸਾਫ ਮਿਲਿਆ। ਅੰਦਰ ਸ਼ਰਾਬ ਦੀਆਂ ਪੇਟੀਆਂ, ਤਿੰਨ ਪੇਟੀਆਂ ਅਯਾਸ਼ੀ, ਜੋ ਅੰਦਰ ਕੌਂਡਮ ਪਏ ਆ, ਠੀਕ ਆ, ਜੋ ਅੰਦਰ ਬਗਾੜੀ ਪਈ, ਅੰਦਰ ਅਯਾਸ਼ੀ ਦਾ ਅੱਡਾ ਬਣਾਇਆ ਪਿਆ ਸੀ ਪੂਰਾ ਇਹਨਾਂ ਨੇ। ਇਹਦੇ ਵਿੱਚ ਨੇ ਇੱਕ ਭੈਣ ਦੇ ਨਾਲ ਸਾਥ ਦਿੱਤਾ ਵਾ, ਜੋ ਜੋ ਉਹਨੇ ਪ੍ਰੂਫ ਕੀਤਾ ਅੰਦਰ ਜਿੰਨੀਆਂ ਡਿਗਰੀਆਂ ਜਾਲੀ, ਘੱਟ ਤੋਂ ਘੱਟ ਇੱਕ ਬੋਰਾ ਭਰ ਕੇ ਆਪਣਾ ਡਿਗਰੀਆਂ ਦਾ ਸਟੈਂਪ ਜਿਹੜੀ ਉਹਨੇ ਇੱਦਾਂ ਦੇ ਸੀਕਰਟ ਲੋਕਰ ਦੇ ਵਿੱਚ ਰੱਖੇ ਸੀ, ਉਹ ਤਾਲੇ ਤੋੜ ਕੇ ਇੱਦੀਆਂ ਸਟੈਂਪਾਂ ਨਿਕਲੀਆਂ ਵਾ ਸਾਰੇ ਪ੍ਰਿੰਟਰ ਇਹਨਾਂ ਨੇ ਚੱਕ ਲਏ ਆ।
ਜੀ।
ਸਾਡਾ ਸੀਪੀ ਮੈਡਮ ਨੇ ਬਹੁਤ, ਏਸੀਪੀ ਮਾਡਲ ਟਾਊਨ, ਐਸਐਚਓ ਸੱਤ ਨੰਬਰ ਵਾਲਿਆਂ ਨੇ ਪੂਰਾ ਸਾਥ ਦਿੱਤਾ।
ਠੀਕ ਹੈ, ਇਹ ਪਹਿਲਾਂ ਗਲਤ ਤਰੀਕੇ ਨਾਲ ਕੁੜੀਆਂ ਨੂੰ ਇੱਥੇ ਬੁਲਾਉਂਦੇ ਆ।
ਕੌਣ ਬੁਲਾਉਂਦੇ?
ਸ਼ਾਦੀ ਡਾਟ ਕਾਮ ਤੇ ਡਾਕਟਰ ਪੁਸ਼ਕਰ ਗੋਇਲ, ਉਹ ਬੁਲਾਉਂਦੇ ਆ ਬਹਾਨੇ ਨਾਲ ਵੀ ਅਸੀਂ ਤੁਹਾਡੇ ਨਾਲ ਮੈਰਿਜ ਕਰਾਂਗੇ ਜਾਂ ਕੁਛ ਆ। ਬਾਅਦ ਚ ਇੱਥੇ ਆਫਰ ਦਿੰਦੇ ਆ, ਜੌਬ ਦੀ ਆਫਰ ਦੇ ਕੇ ਪੰਜਾਹ ਪੰਜਾਹ ਹਜ਼ਾਰ ਸੈਲਰੀ ਆਫਰ ਕਰਦੇ ਆ। ਬਾਅਦ ਚੋਂ ਇੱਥੇ ਆ ਕੇ ਕੁੜੀਆਂ ਨੂੰ ਸ਼ਰਾਬਾਂ ਪਿਲਾ ਕੇ ਉਹਨਾਂ ਸੈਕਸ਼ੂਅਲ ਹਰਾਸਮੈਂਟ ਕਰਦੇ ਵੀ ਤੁਸੀਂ ਸਾਡੇ ਨਾਲ ਫਿਜ਼ੀਕਲੀ ਹੋਵੋ। ਇਹ ਡਾਕਟਰ ਪੁਸ਼ਕਰ ਗੋਇਲ ਦਾ ਧੰਦਾ ਹੈ। ਵਿੱਚੇ ਮੋਨਿਕਾ ਆ, ਸੂਰਜ ਆ ਤੇ ਤੀਜੀ ਤੀਜੀ ਕੁੜੀ ਹੈਗੀ ਆ ਜੋਤੀ। ਇਹ ਤਿੰਨੋਂ ਕੁੜੀਆਂ ਨੂੰ ਪੂਰਾ ਪ੍ਰੋਪਰ ਸਰ ਸਾਥ ਦਾ ਦਿੰਦੇ ਆ, ਸਰ ਦਾ ਸਾਥ ਦਿੰਦੇ ਆ ਕਿ ਇਹਨਾਂ ਨੂੰ ਵੀਹ ਵੀਹ ਹਜ਼ਾਰ ਰੁਪਏ ਮਿਲਦਾ ਇੱਕ ਕੁੜੀ ਨੂੰ ਬੁਲਾਉਣ ਦਾ।
ਤੁਸੀਂ ਕਿੱਦਾਂ ਇੰਨੀ ਗੱਲ ਕਹਿ ਸਕਦੇ ਇਸ ਗੱਲ ਨੂੰ?
ਮੈਂ ਪੂਰੀ ਸ਼ੋਰ ਹਾਂ ਸਰ, ਮੈਂ ਤਾਂ ਹੀ ਤੁਹਾਡੇ ਕੈਮਰੇ ਦੇ ਸਾਹਮਣੇ ਖੜੀ ਹਾਂ।
ਨਹੀਂ, ਆਪਣੇ ਨਾਲ ਹੋਇਆ ਕੋਈ ਇੱਧਰ?
ਹਾਂਜੀ ਸਰ, ਮੈਨੂੰ ਉਹਨਾਂ ਨੇ ਕਿੰਨੀ ਵਾਰੀ ਕਹਿ ਚੁੱਕੇ, ਤਾਂ ਹੀ ਮੈਂ ਸਟੈਪ ਚੱਕਿਆ, ਅਦਰਵਾਈਜ਼ ਮੈਂ ਚੱਕਣਾ ਨਹੀਂ ਸੀ।
ਕਿੰਨੇ ਸਮੇਂ
ਸਰ, ਕੀ ਕਹਿਣਾ ਚਾਹੁੰਦੇ?
ਸਰ, ਕੀ ਕਹਿਣਾ ਚਾਹੁੰਦੇ? ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਕਿਹੜੀ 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 ਜਿਹੜਾ ਕੁਝ ਨਹੀਂ ਹੈ ਜੀ?
ਸਰ, ਕੀ ਕੀ ਕਹਿਣਾ?
ਤੁਸੀਂ ਆ ਦੇਖ ਸਕਦੇ ਹੋ ਦੁਕਾਨ ਦੀ ਕੋਸ਼ਿਸ਼ ਕਰਦੇ ਪਏ, ਇੱਕ ਦੀ ਨਕਲੀ ਡਿਗਰੀਆਂ ਬਣਾ ਕੇ ਲੋਕਾਂ ਨੂੰ ਠੱਗਿਆ ਜਾਂਦਾ ਹੈ ਟੀਮ ਵੱਲੋਂ।
ਤੁਸੀਂ ਉਹ ਪਰਲੇ ਪਾਸੇ
ਤੁਸੀਂ ਇਹ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਸਾਂਝੀਆਂ ਕਰ ਰਹੇ ਹਾਂ। ਥਾਣਾ ਸੱਤ ਦੀ ਪੁਲਿਸ ਨੇ।
ਹੋਰ ਹੋ ਜਾ ਪਰੇ, ਹੋਰ ਹੋ ਜਾ ਪਰੇ, ਹੋਰ ਹੋ ਜਾ, ਹੋਰ ਹੋ ਜਾ ਪਰੇ।
ਠੀਕ ਹੈ, ਇਹ ਪਹਿਲਾਂ ਗਲਤ ਤਰੀਕੇ ਨਾਲ ਕੁੜੀਆਂ ਨੂੰ ਇੱਥੇ ਬੁਲਾਉਂਦੇ ਆ।
ਕੌਣ ਬੁਲਾਉਂਦੇ?
ਸ਼ਾਦੀ ਡਾਟ ਕਾਮ ਤੇ ਡਾਕਟਰ ਪੁਸ਼ਕਰ ਗੋਇਲ, ਉਹ ਬੁਲਾਉਂਦੇ ਆ ਬਹਾਨੇ ਨਾਲ ਵੀ ਅਸੀਂ ਤੁਹਾਡੇ ਨਾਲ ਮੈਰਿਜ ਕਰਾਂਗੇ ਜਾਂ ਕੁਛ ਆ। ਬਾਅਦ ਚ ਇੱਥੇ ਆਫਰ ਦਿੰਦੇ ਆ, ਜੌਬ ਦੀ ਆਫਰ ਦੇ ਕੇ ਪੰਜਾਹ ਪੰਜਾਹ ਹਜ਼ਾਰ ਸੈਲਰੀ ਆਫਰ ਕਰਦੇ ਆ। ਬਾਅਦ ਚੋਂ ਇੱਥੇ ਆ ਕੇ ਕੁੜੀਆਂ ਨੂੰ ਸ਼ਰਾਬਾਂ ਪਿਲਾ ਕੇ ਉਹਨਾਂ ਸੈਕਸ਼ੂਅਲ ਹਰਾਸਮੈਂਟ ਕਰਦੇ ਵੀ ਤੁਸੀਂ ਸਾਡੇ ਨਾਲ ਫਿਜ਼ੀਕਲੀ ਹੋਵੋ। ਇਹ ਡਾਕਟਰ ਪੁਸ਼ਕਰ ਗੋਇਲ ਦਾ ਧੰਦਾ ਹੈ। ਵਿੱਚੇ ਮੋਨਿਕਾ ਆ, ਸੂਰਜ ਆ ਤੇ ਤੀਜੀ ਤੀਜੀ ਕੁੜੀ ਹੈਗੀ ਆ ਜੋਤੀ। ਇਹ ਤਿੰਨੋਂ ਕੁੜੀਆਂ ਨੂੰ ਪੂਰਾ ਪ੍ਰੋਪਰ ਸਰ ਸਾਥ ਦਾ ਦਿੰਦੇ ਆ, ਸਰ ਦਾ ਸਾਥ ਦਿੰਦੇ ਆ ਕਿ ਇਹਨਾਂ ਨੂੰ ਵੀਹ ਵੀਹ ਹਜ਼ਾਰ ਰੁਪਏ ਮਿਲਦਾ ਇੱਕ ਕੁੜੀ ਨੂੰ ਬੁਲਾਉਣ ਦਾ।
ਤੁਸੀਂ ਕਿੱਦਾਂ ਇੰਨੀ ਗੱਲ ਕਹਿ ਸਕਦੇ ਇਸ ਗੱਲ ਨੂੰ?
ਮੈਂ ਪੂਰੀ ਸ਼ੋਰ ਹਾਂ ਸਰ, ਮੈਂ ਤਾਂ ਹੀ ਤੁਹਾਡੇ ਕੈਮਰੇ ਦੇ ਸਾਹਮਣੇ ਖੜੀ ਹਾਂ।
ਨਹੀਂ, ਆਪਣੇ ਨਾਲ ਹੋਇਆ ਕੋਈ ਇੱਧਰ?
ਹਾਂਜੀ ਸਰ, ਮੈਨੂੰ ਉਹਨਾਂ ਨੇ ਕਿੰਨੀ ਵਾਰੀ ਕਹਿ ਚੁੱਕੇ, ਤਾਂ ਹੀ ਮੈਂ ਸਟੈਪ ਚੱਕਿਆ, ਅਦਰਵਾਈਜ਼ ਮੈਂ ਚੱਕਣਾ ਨਹੀਂ ਸੀ।
ਕਿੰਨੇ ਸਮੇਂ ਪਹਿਲੇ ਜਿਹੜੀ ਆ ਤੁਸੀਂ ਇੱਥੇ ਜੌਬ ਲਈ ਆਏ ਸੀ?
ਮੈਂ ਹਲੇ ਸਿਰਫ ਦੋ ਮਹੀਨੇ ਹੋਏ, ਮੈਨੂੰ ਦਸ ਪੰਦਰਾਂ ਦਿਨ ਚ ਪਤਾ ਲੱਗ ਗਿਆ ਸੀਗਾ, ਲੇਕਿਨ ਇਹਨਾਂ ਨੇ ਮੇਰੀ ਸੈਲਰੀ ਰੋਕੀ ਹੋਈ ਸੀਗੀ, ਜਿਹਦੇ ਕਰਕੇ ਮੈਨੂੰ ਥੋੜਾ ਟਾਈਮ ਵੇਟ ਕਰਨਾ ਪਿਆ ਕਿ ਮੈਨੂੰ ਸੀਗਾ ਮੈਂ ਸੈਲਰੀ ਆਪਣੀ ਕਢਾ ਕੇ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਲੇਕਿਨ ਇਹਨਾਂ ਨੇ ਮੇਰਾ ਮੈਂਟਲੀ ਟੌਰਚਰ ਇੰਨਾ ਕੁ ਕਰਤਾ ਹੈ ਕਿ ਮੈਨੂੰ ਕਹਿੰਦੇ ਦੋ ਜਣੇ ਸੀ ਮਾਰਕੀਟਿੰਗ ਲਾਈਨ 'ਚ ਆ, ਮੁੰਡੇ ਦੀ ਲਾਈਵ ਲੋਕੇਸ਼ਨ ਨਹੀਂ ਲੈਂਦੇ, ਕੁੜੀ ਦੀ ਲਾਈਵ ਲੋਕੇਸ਼ਨ ਰੱਖਦੇ। ਕਹਿੰਦੇ ਰਾਤੀ ਅੱਠ ਨੌ ਵਜੇ ਤੱਕ ਤੂੰ ਲਾਈਵ ਰਹਿਣਾ ਸਾਡੇ ਨਾਲ ਲਾ। ਇਹ ਕੌਣ ਹੁੰਦੇ ਮੇਰੀ ਪਰਸਨਲ ਪ੍ਰਾਇੋਰਟੀ ਨੂੰ ਦੇਣ ਵਾਸਤੇ?
ਜੀ।
ਠੀਕ ਹੈ ਨਾ, ਜਿਹੜਾ ਡਿਊਟੀ ਟਾਈਮ ਤੁਸੀਂ ਉਹ ਲਾਈਵ ਲੋਕੇਸ਼ਨ ਫਿਰ ਮੁੰਡੇ ਦੀ ਲਓ, ਕੁੜੀ ਦੀ ਕਿਉਂ ਲਈ ਜਾਂਦੀ ਹੈ? ਕਿਉਂਕਿ ਤੁਸੀਂ ਨਜ਼ਰ ਰੱਖਦੇ ਹੋ ਸਾਡੇ ਉੱਤੇ।
ਇਸ ਸੰਬੰਧੀ ਤੁਸੀਂ ਆਪਣੇ ਪਰਿਵਾਰਿਕ ਮੈਂਬਰਾਂ ਨਾਲ ਜਾਂ ਕਦੀ ਪੁਲਿਸ ਨੂੰ ਸ਼ਿਕਾਇਤ ਕਰਨ ਦੀ- ਜੀ।
ਹਾਂਜੀ, ਮੇਰੇ ਬ੍ਰਦਰ ਸਾਰੇ ਖੜੇ ਆ ਮੇਰੇ ਨਾਲ।
ਕਿਹੜੀ ਵੀਡੀਓ ਦੇਖੀ ਹੈਗੀ ਆ, ਦਿਖਾਈ ਹੈਗੀ ਆ ਆਪਣੇ, ਉਹ ਵੀਡੀਓ ਕਿਹਦੇ ਵੱਲੋਂ ਬਣਾਈ ਹੈਗੀ ਆ ਅੰਦਰਲੀ?
ਉਹ ਸਰ ਅੰਦਰ ਹੀ ਬਣਾਉਂਦੇ ਆ ਸਾਰਾ ਕੁਝ। ਸਾਨੂੰ ਵੀ ਇਸੇ ਚੀਜ਼ਾਂ ਨੂੰ ਕਹਿੰਦੇ ਕਿ ਤੁਸੀਂ ਅੰਦਰ ਐਡ ਔਨ ਹੋ।
ਨਹੀਂ, ਉਹ ਵੀਡੀਓ ਸਾਡੇ ਕੋਲ ਪਹੁੰਚੀ ਆ ਇਸ ਟਾਈਮ, ਪਹੁੰਚੀ ਆ, ਉਹ ਵੀਡੀਓ ਕਿੰਨੇ ਬਣਾਈ ਸੀ?
ਉਹ ਅੰਦਰ ਜਿਹੜੇ ਅੰਦਰ ਡਾਂਸ ਡੂੰਸ ਕਰਦੇ ਵਿੱਚ ਉਹਨਾਂ ਨੇ ਸਾਨੂੰ ਗਰੁੱਪ 'ਚ ਪਾ ਦਿੰਦੇ ਆ। ਇੱਕ ਸਾਡੇ ਮੈਡਮ ਲੁਧਿਆਣੇ ਵਾਲੇ ਹੈਗੇ, ਪੂਜਾ ਮੈਡਮ, ਉਹਨਾਂ ਦੀ ਹਾਂਜੀ, ਮੈਂ ਸਰ, ਮੇਰਾ ਫੋਨ ਵਿੱਚ ਉਹ ਫੋਨ ਕੱਢਿਓ ਮੇਰਾ ਦੂਜਾ
ਤੁਸੀਂ ਗਰੁੱਪ ਜੈਡ ਸੀ? ਦਿਖਾ ਸਕਦੇ ਕਿਹਦਾ ਗਰੁੱਪ? ਦਿਖਾਓ। ਦਿਖਾਓ ਗਰੁੱਪ ਕਿਹਦਾ ਕਹਿੰਦੇ ਤੁਸੀਂ।
ਫੋਨ।
ਫੋਨ ਹੈਗਾ, ਮੈਂ ਤੁਹਾਨੂੰ ਦਿਖਾ ਸਕਦੀ ਹਾਂ, ਉਹਦੇ ਸਾਰੇ ਪ੍ਰੂਫ ਹੈਗੇ ਆ ਮੇਰੇ ਕੋਲ।
ਇਸ ਤੋਂ ਬਾਅਦ ਜਦੋਂ ਤੁਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਆ, ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਆ, ਕੀ ਆਸ਼ਵਾਸਨ ਦਵਾਇਆ ਜਾ ਰਿਹਾ ਹੁਣ ਪੁਲਿਸ ਵੱਲੋਂ?
ਨਹੀਂ, ਹੁਣ ਤਾਂ ਮੇਰੀ ਕਾਰਵਾਈ ਪੂਰੀ ਤਰੀਕੇ ਨਾਲ ਹੋ ਰਹੀ ਹੈ। ਮੇਰੇ ਭਰਾਵਾਂ ਨੇ ਮੇਰੀ ਪੂਰੀ ਸਪੋਰਟ ਕੀਤੀ ਹੈ, ਜਿਹਦੇ ਲਈ ਮੈਂ ਬਹੁਤ ਧੰਨਵਾਦ ਹਾਂ। ਮੀਡੀਆ ਦਾ ਵੀ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਟਾਈਮ ਇਹ ਰੈਕਟ ਨੂੰ ਫੜਿਆ। ਅਗਰ ਇਸ ਚੀਜ਼ ਨੂੰ ਨਹੀਂ ਫੜਦੇ,
ਸ਼ਰਾਬ ਦੀਆਂ ਪੇਟੀਆਂ ਅੰਦਰੋਂ ਦੇ
ਅਗਰ ਅਸੀਂ ਇਸ ਚੀਜ਼ ਨੂੰ ਨਹੀਂ ਮੈਂ ਅੱਜ ਸਟੈਪ ਚੱਕਦੀ ਤਾਂ ਪਤਾ ਨਹੀਂ ਕਿੰਨੀ ਹੋਰ ਕੁੜੀਆਂ ਦੀ ਜ਼ਿੰਦਗੀ ਖਰਾਬ ਹੋ ਸਕਦੀ।
ਮੈਮ, ਇੱਥੇ ਹੁੰਦਾ ਕੀ ਕੰਮ, ਬਣਾਉਂਦੇ ਕੀ ਸੀ ਇੱਥੇ?
ਇੱਥੇ ਕੁਛ ਵੀ ਨਹੀਂ, ਜਾਲੀ ਡਿਗਰੀਆਂ ਬਣਦੀਆਂ ਆ ਜਿਹੜੀ ਬੈਕ ਡੇਟ 'ਚ, ਜਦਕਿ ਕੋਈ ਰੂਲ ਨਹੀਂ ਹੈ ਕਿ ਜਾਲੀ ਡਿਗਰੀਆਂ ਨੂੰ ਆਪਾਂ ਪ੍ਰੋਵਾਈਡ ਕਰਕੇ ਬੱਚਿਆਂ ਨੂੰ ਬਾਹਰ ਭੇਜਿਆ ਜਾਏ ਤਾਂ ਕਿ ਬੱਚੇ ਵੀ ਅੱਗੋਂ ਫਸਣ। ਤੇ ਇਹ ਤਾਂ ਚਲੋ ਇਹ ਤਾਂ ਧੰਦੇ ਕਰਦੇ ਵੀ ਆ, ਢਾਈ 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 ਤਿੰਨ ਤਿੰਨ ਲੱਖ ਦੀ ਡਿਗਰੀਆਂ ਵੇਚਦੇ ਆ।
ਅੱਛਾ ਜੀ।
ਹਾਂਜੀ।
ਅੰਦਰ ਇਹਦੇ ਵਿੱਚ
ਇਲਾਕੇ ਨਿਵਾਸੀ ਵੀ ਦੱਸ ਰਹੇ ਨੇ ਕੁਝ ਕਿ ਜਿਹੜੇ ਬੋਰਡ ਵਗੈਰਾ ਲੱਗਦੇ ਸੀਗੇ, ਉਹ ਮੈਡੀਕਲ ਲਾਈਨ ਦੇ ਬੋਰਡ ਜਿਹੜੇ
ਅੰਦਰ
ਬੋਰਡ ਸਿਰਫ ਅੰਦਰ ਲੱਗਦੇ ਸੀ, ਬਾਹਰ ਇੱਥੇ ਕਿਸੇ ਕਿਸੇ ਕਲੋਨੀ 'ਚ ਨਹੀਂ ਪਤਾ ਕਿਤੇ ਬੋਰਡ ਲੱਗਦੇ ਆ। ਬੋਰਡ ਸਿਰਫ ਅੰਦਰ ਲੱਗਦੇ ਸੀ, ਕੈਮਰੇ 'ਚ ਸਾਰਾ ਲੋਕ ਲੱਗਦਾ ਸੀਗਾ। ਸਪੈਸ਼ਲੀ ਸਟਾਫ ਤੋਂ ਬਿਨਾਂ ਕੋਈ ਅੰਦਰ ਹਾਇਰ ਵੀ ਨਹੀਂ ਹੋ ਸਕਦਾ।
ਕਿੰਨੇ ਸਮੇਂ ਤੋਂ ਪਹਿਲੇ ਜਿਹੜਾ ਇਹ ਆਫਿਸ ਇੱਥੇ ਖੁੱਲਿਆ ਹੋਇਆ ਸੀ?
ਇਹ ਸਰ ਮੈਨੂੰ ਨਹੀਂ ਪਤਾ, ਲੇਕਿਨ ਮੈਂ ਹੁਣ ਦੋ ਮਹੀਨੇ ਤੋਂ ਜਦੋਂ ਮੇਰੇ ਨਾਲ ਇਹ ਚੀਜ਼ਾਂ ਹੋਈਆਂ ਤਾਂ ਮੈਂ ਫੇਸ ਕੀਤਾ, ਮੈਂ ਸਾਰਾ ਤੁਹਾਡੇ ਸਾਹਮਣੇ ਰੱਖਤਾ ਆ।
ਠੀਕ ਹੈ, ਕੀ ਮੰਗ ਕਰ ਰਹੇ ਹੋ ਹੁਣ ਪ੍ਰਸ਼ਾਸਨ?
ਮੈਨੂੰ ਇਨਸਾਫ ਚਾਹੀਦਾ ਕਿ ਜਿਹੜੀ ਆਉਣ ਵਾਲਾ ਟਾਈਮ 'ਚ ਕੁੜੀਆਂ ਨਾਲ ਹੋਰ ਕੁਝ ਇਦਾਂ ਦਾ ਨਾ ਹੋਵੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ।
ਪ੍ਰਸ਼ਾਸਨ ਪਹੁੰਚਿਆ, ਸੰਤੁਸ਼ਟ ਹੈ?
ਹਾਂਜੀ ਹਾਂਜੀ, ਪ੍ਰਸ਼ਾਸਨ ਪਹੁੰਚਿਆ।
ਕਾਰਵਾਈ ਤੋਂ?
ਮੇਰੇ ਭਰਾਵਾਂ ਦਾ ਵੀ ਸ਼ੁਕਰੀਆ ਜੋ ਮੇਰੇ ਨਾਲ ਖੜੇ ਆ ਬਰਾਬਰ।
ਕਾਰਵਾਈ ਤੋਂ ਸੰਤੁਸ਼ਟ ਹੋ?
ਹਾਂਜੀ ਹਾਂਜੀ ਸਰ।
ਕਹਿ ਰਹੇ ਤੁਸੀਂ?
ਆਈ ਐਂਟੀ ਕਰਪਸ਼ਨ ਫਾਊਂਡੇਸ਼ਨ ਆਫ ਇੰਡੀਆ ਤੋਂ ਸਟੇਟ ਚੀਫ ਇੰਚਾਰਜ ਰਜੇਸ਼ ਵਰਮਾ।
ਭਾਜੀ, ਕੀ ਨਾਮ ਹੈ ਤੁਹਾਡਾ? ਜੀ।
ਅੱਜ ਆਪਾਂ ਆਪਣੀ ਇੱਕ ਭੈਣ ਦੇ ਨਾਲ ਸਾਥ ਦਿੱਤਾ ਵਾ। ਜੋ ਜੋ ਉਹਨੇ ਪ੍ਰੂਫ ਕੀਤਾ, ਅੰਦਰ ਜਿੰਨੀਆਂ ਡਿਗਰੀਆਂ ਜਾਲੀ, ਘੱਟ ਤੋਂ ਘੱਟ ਇੱਕ ਬੋਰਾ ਭਰ ਕੇ ਆਪਣਾ ਡਿਗਰੀਆਂ ਦਾ ਸਟੈਂਪ ਜਿਹੜੀ ਉਹਨੇ ਇੱਦਾਂ ਦੇ ਸੀਕਰਟ ਲੋਕਰ ਦੇ ਵਿੱਚ ਰੱਖੇ ਸੀ, ਉਹ ਤਾਲੇ ਤੋੜ ਕੇ ਐਡੀਆਂ ਸਟੈਂਪਾਂ ਨਿਕਲੀਆਂ ਵਾ।
ਜੀ।
ਸਾਰੇ ਪ੍ਰਿੰਟਰ ਇਹਨਾਂ ਨੇ ਚੱਕ ਲਏ ਆ। ਸਾਡਾ ਸੀਪੀ ਮੈਡਮ ਨੇ ਬਹੁਤ, ਏਸੀਪੀ ਮਾਡਲ ਟਾਊਨ, ਐਸਐਚਓ ਸੱਤ ਨੰਬਰ ਵਾਲਿਆਂ ਨੇ ਪੂਰਾ ਸਾਥ ਦਿੱਤਾ, ਕੁੜੀ ਨੂੰ ਇਨਸਾਫ ਮਿਲਿਆ। ਅੰਦਰ ਸ਼ਰਾਬ ਦੀਆਂ ਪੇਟੀਆਂ, ਤਿੰਨ ਪੇਟੀਆਂ ਅਯਾਸ਼ੀ, ਜੋ ਅੰਦਰ ਕੌਂਡਮ ਪਏ ਆ, ਠੀਕ ਆ, ਜੋ ਅੰਦਰ ਬਗਾੜੀ ਪਈ, ਅੰਦਰ ਅਯਾਸ਼ੀ ਦਾ ਅੱਡਾ ਬਣਾਇਆ ਪਿਆ ਸੀ ਪੂਰਾ ਇਹਨਾਂ ਨੇ। ਇਹਦੇ ਵਿੱਚ ਅੱਜ ਜੋ ਕੰਮ ਪੁਲਿਸ ਨੇ ਕੀਤਾ, ਸਾਡੀ ਟੀਮ ਨੇ ਕੀਤਾ, ਸਾਡੇ ਨਾਲ ਵਾਲਮੀਕੀ ਟਾਈਗਰ ਫੋਰਸ ਦੇ ਆਲ ਇੰਡੀਆ ਪ੍ਰਧਾਨ ਅਜੇ ਖੋਸਲਾ ਜੀ, ਸਟੀਫਨ ਜੀ, ਆਮ ਆਦਮੀ ਪਾਰਟੀ ਦੇ ਪ੍ਰਧਾਨ, ਸਾਰੇ ਆਪਣੀ ਟੀਮ ਬਣਾ ਕੇ ਆਏ ਆ। ਵਿੱਕੀ ਚੀੜਾ ਜੀ ਸਾਡੇ ਨਾਲ।
ਕਿੰਨੇ ਸਮੇਂ ਤੋਂ ਪਹਿਲੇ ਜਿਹੜਾ ਇਹ ਕੰਮ ਕਰ ਰਹੇ ਸੀ ਇੱਥੇ?
ਸਾਨੂੰ ਤਾਂ ਦੋ ਦਿਨ ਪਹਿਲੇ ਪਤਾ ਲੱਗਾ ਵਾ, ਦੋ ਦਿਨ ਪਹਿਲੇ ਪਤਾ ਲੱਗਾ, ਆਪਾਂ ਅੱਜ ਹੀ ਕਾਰਵਾਈ ਕਰਵਾਤੀ ਇਹਨਾਂ
ਕਿਸ ਚੀਜ਼ ਦਾ ਕੰਮ ਸੀਗਾ ਜਿਹੜਾ ਅੰਦਰ ਹੁੰਦਾ ਸੀਗਾ?
ਅੰਦਰ ਜਿਸਮ ਫਰੋਸ਼ੀ ਦਾ ਕੰਮ ਹੁੰਦਾ ਸੀਗਾ। ਪਹਿਲੇ ਪੰਜਾਹ ਪੰਜਾਹ ਹਜ਼ਾਰ ਰੁਪਇਆ ਲੈ ਕੇ ਇਹਨਾਂ ਕੋਲ ਮੈਡਮਾਂ ਨੂੰ ਬੁਲਾਉਂਦੇ ਸੀਗੇ, ਸ਼ਾਦੀ ਡਾਟ ਕਾਮ ਥਰੂ ਇਹਨਾਂ ਨੂੰ ਕੰਮ ਲਵਾਉਂਦੇ ਸੀਗੇ। ਜਦੋਂ ਇਹ ਆਂਦੀਆਂ ਸੀਗਾ, ਇਹਨਾਂ ਨੂੰ ਕਹਿੰਦੇ ਸੀਗੇ ਤੁਸੀਂ ਆਹ ਕੰਮ ਕਰਨਾ ਵਾ, ਜੇ ਤੁਸੀਂ ਆਹ ਕੰਮ ਨਹੀਂ ਕਰੋਗੇ ਤੇ ਤੁਹਾਨੂੰ ਮੈਂਟਲੀ ਇਹਨਾਂ ਨੂੰ ਡਿਸਟਰਬ ਕੀਤਾ ਜਾਂਦਾ ਸੀ। ਜੇ ਤੁਸੀਂ ਇਹ ਕੰਮ ਕਰੋਗੇ ਤੁਹਾਨੂੰ ਲੱਖਾਂ ਰੁਪਏ 'ਚ ਤੁਹਾਨੂੰ ਅਸੀਂ ਖੇਲੋ ਇਨਕਮ ਹੋ ਜਾਊਗੀ ਤੁਹਾਡੀ।
ਜੀ।
ਹੁਣ ਇਹ ਵਿਚਾਰੀ ਡਿਵੋਰਸ, ਜਿੰਨੀਆਂ ਡਿਵੋਰਸ ਔਰਤਾਂ ਇਹ ਉਹੀ ਰੱਖਦੇ ਆ, ਇਹ ਹੋਰ ਕੋਈ ਲੇਡੀਜ਼ ਨੂੰ ਨਹੀਂ ਰੱਖਦੇ ਜਿਹੜੀ ਉਹ ਕੁਵਾਰੀ ਹੋਊਗੀ।
ਜੀ।
ਇਸ ਲਈ ਇਹ ਅੱਜ ਜਲੰਧਰ ਦੇ ਵਿੱਚ ਬਹੁਤ ਵੱਡਾ ਸਾਡੀ ਟੀਮ ਨੇ ਕੰਮ ਕੀਤਾ ਵਾ। ਬਾਕੀ ਸਾਡੇ ਪ੍ਰਧਾਨ ਅਜੇ ਖੋਸਲਾ ਜੀ ਨਾਲ ਆ।
ਨਹੀਂ ਭਾਜੀ, ਇੱਥੇ ਬਣਾਉਂਦੇ ਕੀ ਸੀਗੇ ਜੀ?
ਅੰਦਰ ਡਿਗਰੀਆਂ ਬਣਾਉਂਦੇ ਆ, ਸਾਰੀ ਡਿਗਰੀਆਂ ਜਾਲੀ ਡਿਗਰੀ ਐ ਐਸਐਚਓ ਸਾਹਿਬ ਦੇ।
ਬਾਰ੍ਹਵੀਂ ਸਰਟੀਫਿਕੇਟ
ਸਾਰੇ ਹੈ, ਸਾਰੀ ਸਾਰੀ ਯੂਨੀਵਰਸਿਟੀ ਆ ਦੀਆਂ ਮੋਹਰਾਂ ਅੰਦਰ ਮਿਲੀ ਆ ਵਾ, ਸਾਰੀ ਯੂਨੀਵਰਸਿਟੀ ਦੀ ਡਿਗਰੀ ਆ।
ਕੋਈ ਆਪਣੇ ਵੱਲੋਂ ਕੋਈ ਵੀਡੀਓ ਬਣਾਈ ਗਈ ਅੰਦਰ ਲਈ ਕੋਈ ਆ ਚੀਜ਼ਾਂ ਦੀ?
ਨਹੀਂ, ਆਪਾਂ ਕੋਈ ਨਹੀਂ ਬਣਾਈ ਗਈ, ਸਾਰਾ ਕੁਝ ਤੁਹਾਡੇ ਸਾਹਮਣੇ ਬਾਹਰ ਆ ਜਾਊਗਾ। ਸ਼ਰਾਬ ਦੀਆਂ ਪੇਟੀਆਂ ਫੜੀਆਂ
ਪੁਲਿਸ ਵੀ ਪਹੁੰਚੀ ਹੈ, ਕੀ ਕਹਿਣਾ ਪੁਲਿਸ ਦਾ?
ਪੁਲਿਸ ਨੇ ਆਪਣਾ ਕੰਮ ਕਰ ਰਹੀ ਹੈ ਪੁਲਿਸ।
ਸਮਾਨ ਰਿਕਵਰ ਕਰ ਲਿਆ ਅੰਦਰੋਂ?
ਸਾਰਾ ਕੰਮ ਰਿਕਵਰ ਕਰਕੇ ਹੁਣ ਬਾਹਰ ਆ ਰਹੀ ਹੈ, ਤੁਹਾਡੇ ਸਾਹਮਣੇ ਸਾਰਾ ਕੁਝ ਹੋ ਜਾਊਗਾ ਜੀ, ਦੇਖੋ।
ਠੀਕ ਹੈ।
ਕਰਦੀ ਸੀ ਪੂਜਾ ਨਾਮ ਦੀ, ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ, ਬਿਆਨ ਦਿੱਤੇ ਕਿ ਇੱਥੇ ਉਹ ਜੌਬ ਕਰ ਰਹੀ ਹੈ, ਇਹਨਾਂ ਦੇ ਇੱਕ ਗੋਇਲ ਇੰਟਰਪ੍ਰਾਈਜ਼ਸ ਹੈ, ਪੁਸ਼ਕਰ ਗੋਇਲ ਉਹ ਬੰਦੇ ਦਾ ਨਾਮ ਹੈ ਜੀ, ਕਿ ਉਹ ਇੱਥੇ ਜਾਲੀ ਡਾਕੂਮੈਂਟ ਤਿਆਰ ਕਰਕੇ ਤੇ ਜਾਲੀ ਮੋਹਰਾਂ ਦੇ ਨਾਲ ਉਹ ਵਿਦੇਸ਼ ਬੱਚਿਆਂ ਨੂੰ ਭੇਜਦਾ ਵਾ। ਤੇ ਸਾਡੇ ਸੀ ਰਮੇਸ਼ ਕੁਮਾਰ ਇਨਫੋਰਮੇਸ਼ਨ ਆਈ, ਉਹਨਾਂ ਨੇ ਆਣ ਕੇ ਰੇਡ ਕੀਤਾ ਇੱਥੇ। ਰੇਡ ਕਰਨ ਤੋਂ ਬਾਅਦ ਜਦੋਂ ਇੱਥੇ ਪਹੁੰਚੇ ਆ, ਕੁਝ ਡਾਕੂਮੈਂਟਸ ਮਿਲੇ ਆ, ਉਸ ਤੋਂ ਬਾਅਦ ਮੋਹਰਾਂ ਮਿਲੀਆਂ ਕੁਝ ਵੱਖਰੀ ਵੱਖਰੀ ਕੰਪਨੀ ਦੀਆਂ, ਤੇ ਨਾਲ ਕੋਈ ਸੋਲਾਂ ਕੁ ਬੋਤਲਾਂ ਸ਼ਰਾਬ ਦੀਆਂ ਮਿਲੀਆਂ।
ਭਰੀਆਂ ਹੋਈਆਂ ਜਾਂ ਕਿਵੇਂ?
ਭਰੀਆਂ ਸੀ ਉਹਨਾਂ ਤੇ ਦੋਨਾਂ ਅ, ਬੋਤਲਾਂ ਦਾ ਤੇ ਦੂਸਰਾ ਜਿਹੜਾ ਡਾਕੂਮੈਂਟਸ ਦਾ ਉਹਦਾ ਕੇਸ ਰਜਿਸਟਰ ਕਰਨ ਵਾਸਤੇ ਭੇਜਤਾ। ਤੇ ਜੋ ਵੀ ਅੱਗੇ ਡਾਕੂਮੈਂਟਸ ਹੋਰ ਮਿਲ ਰਹੇ ਆ, ਜੋ ਹੋਰ ਵੀ ਕੋਈ ਇਦਾਂ ਦੀ ਮਿਲ, ਜਿਸ ਤਰ੍ਹਾਂ ਵੀ ਕਾਰਵਾਈ ਹੋਊ ਇਹਨਾਂ ਖਿਲਾਫ
ਸਰ, ਸੂਤਰਾਂ ਤੋਂ ਪਤਾ ਚੱਲਿਆ ਕਿ ਇਹ ਲੜਕੀਆਂ ਸੀ ਇਹਨਾਂ ਨਾਲ ਕੋਈ ਗਲਤ ਕੰਮ ਵੀ ਕਰਾਉਂਦੇ ਸੀ ਉਸ ਤੋਂ ਬਾਅਦ?
ਕੋਈ ਫਿਲਹਾਲ ਤੇ ਜੇ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ, ਬਾਕੀ ਵੈਰੀਫਾਈ ਵੈਰੀਫਾਈ ਕਰਕੇ ਇਨਵੈਸਟੀਗੇਸ਼ਨ ਦੌਰਾਨ ਜੇ ਕੋਈ ਗੱਲ ਸਾਹਮਣੇ ਆਈ ਤਾਂ ਉੱਦਾਂ ਦੀ ਕਾਰਵਾਈ ਹੋਊ।
ਉਹਦੇ ਵੀਡੀਓ ਵੀ ਵਾਇਰਲ ਹੋਈ ਆ ਉਹ ਚੀਜ਼
ਮਾਲਕ ਦਾ ਕੀ ਨਾਮ ਹੈ ਸਰ?
ਕਿਹਦਾ ਜੀ?
ਜਿਹੜਾ ਚਲਾ ਰਿਹਾ ਸੀਗਾ?
ਪੁਸ਼ਕਰ ਗੋਇਲ।
ਕੋਈ ਇੱਥੇ ਇਹ ਵੀ ਚੀਜ਼ ਸਾਹਮਣੇ ਆਈ ਹੈ ਕਿ ਜਿੱਦਾਂ arorahospital ਦਾ ਕੋਈ ਬੋਰਡ ਹੈਂਗ ਕੀਤਾ ਜਾਂਦਾ ਸੀਗਾ, ਜਦੋਂ ਲੱਗਦਾ ਸੀਗਾ ਵੀ ਕੋਈ ਰੇਡ ਹੋਣ ਵਾਲੀ ਹੈ ਜਾਂ ਕੋਈ ਛਾਪਾ, ਉਦੋਂ
ਨਹੀਂ, ਫਿਲਹਾਲ ਇਦਾਂ ਦੀ ਕੋਈ ਗੱਲਬਾਤ ਨਹੀਂ, ਨਾ ਹੀ ਕੋਈ ਇਦਾਂ ਦਾ ਬੋਰਡ ਅੰਦਰ ਮਿਲਿਆ ਸਾਨੂੰ ਕੋਈ ਅਰੋੜਾ ਦਾ ਕੋਈ ਜਿਸ ਤਰ੍ਹਾਂ। ਬਾਕੀ ਇਨਵੈਸਟੀਗੇਸ਼ਨ ਦੌਰਾਨ
ਮੈਡੀਕਲ ਦਵਾਈਆਂ ਦਵਾਈਆਂ ਵੀ ਅੰਦਰ
ਕੁਛ ਅੰਦਰ ਪਈਆਂ, ਪਰ ਆਪਾਂ ਦੇਖੇ ਜੇ ਵੈਰੀਫਾਈ ਕਰ ਦਾਂਗੇ ਕਿ ਕਦ ਵਾਸਤੇ ਰੱਖੀਆਂ। ਇਨਵੈਸਟੀਗੇਸ਼ਨ ਕਰ ਰਹੇ ਆ ਸਾਡੇ।
ਤੇ ਕਿੰਨੇ ਲੜਕੇ ਲੜਕੀਆਂ ਹੈਗੀਆਂ ਨੇ ਅੰਦਰ?
ਇੱਥੇ ਉਹਨਾਂ ਦੇ ਇੰਪਲਾਈਜ਼ ਹੈ, ਉਹਨਾਂ ਦੀ ਵੈਰੀਫਾਈ ਕਰ ਰਹੇ ਕਿ ਜੌਬ ਤੇ ਕਿ ਕੀ ਹੈ, ਕਿਸ ਤਰ੍ਹਾਂ ਕਰ ਰਹੇ ਆ।
ਤੇ ਜਿਹੜੇ ਵੀਡੀਓਜ਼ ਆਈਆਂ ਹੈਗੀਆਂ ਨੇ ਜਿਹੜੀਆਂ?
ਮੇਰੇ ਕੋਲ ਕੋਈ ਵੀਡੀਓਜ਼ ਨਹੀਂ ਇੱਥੇ ਆਈ।
ਸਾਡੇ ਕੋਲ ਆਈਆਂ ਨਾ ਵੀਡੀਓਜ਼?
ਮੇਰੇ ਕੋਲ ਕੋਈ ਨਹੀਂ ਇਸ ਤਰ੍ਹਾਂ ਦੀ ਵੀਡੀਓ ਇਦਾਂ ਦੀ ਜਿਹਦੇ ਰਾਹੀਂ ਆਪਾਂ ਇਦਾਂ ਦੀ ਕੋਈ ਗੱਲਬਾਤ ਕਰ ਸਕੇ, ਜਿੰਨਾ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਕੋਈ ਵੀਡੀਓ ਮਿਲੂਗੀ, ਉਸ ਜੋ ਵੀ ਬਣਦੀ ਧਾਰਾ ਉੱਤੇ ਲਾਈ ਹੈ।
ਅੰਦਰ ਹੀ ਸਮਾਨ ਜਿਹੜਾ ਮਿਲਿਆ?
ਹਾਂਜੀ।
ਆਪੱਤੀਜਨਕ ਸਮਾਨ ਕੋਈ?
ਨਹੀਂ, ਕੋਈ ਨਹੀਂ ਇੱਦਾਂ ਦਾ।
ਕਿਹੜੀ ਕਿਹੜੀ ਯੂਨੀਵਰਸਿਟੀ ਸਰ ਮੋਹਰ ਵਗੈਰਾ ਅੰਦਰ ਮਿਲੀ?
ਅਜੇ ਵੈਰੀਫਾਈ ਕਰ ਰਹੇ ਹਾਂ ਸਰ ਸਾਰੀਆਂ, ਜੇ ਜੇ ਪਈਆਂ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਜਿਹੜੇ ਸਰਟੀਫਿਕੇਟ ਮਿਲੇ ਆ ਉਹ?
ਮੈਂ ਦੱਸਿਆ ਨਾ, ਕਰ ਰਹੇ ਸਾਡੇ ਰਮੇਸ਼ ਜੀ ਅੰਦਰ, ਅਹ ਜਿਹੜਾ ਤਫਤੀਸ਼ੀ ਅਫਸਰ ਆ, ਉਹ ਕਰ ਰਹੇ ਸਾਰੇ ਵੈਰੀਫਾਈ ਕਰਕੇ ਕੱਲੀ ਕੱਲੀ ਗੱਲ, ਕਿਉਂਕਿ
ਦੋ ਤੋਂ ਲੈ ਕੇ ਚਾਰ ਘੰਟੇ ਹੋ ਗਏ ਇਸ- ਇਸ ਮਾਮਲੇ ਨੂੰ ਲੈ ਕੇ, ਕਿੰਨਾ ਟਾਈਮ ਲੱਗਣਾ ਜੀ ਹੋਰ?
ਦੇਖੋ, ਇਹ ਇਨਵੈਸਟੀਗੇਸ਼ਨ ਚੱਲਦੀ ਹੈ, ਈ ਸਾਕਸ਼ਾ ਬਣਦੀ ਅੰਦਰ ਸਾਰੇ ਕੱਲੇ ਕੱਲੇ ਡਾਕੂਮੈਂਟਸ, ਕਾਫੀ ਡਾਕੂਮੈਂਟਸ ਆ, ਕੱਲੇ ਕੱਲੇ ਦੀ ਵੈਰੀਫਿਕੇਸ਼ਨ ਹੋਣੀ ਹੈ, ਟਾਈਮ ਲੱਗ ਜਾਂਦਾ ਜੀ।
ਜਿਹੜੀ ਲੜਕੀ ਨੇ ਕੰਪਲੇਂਟ ਦਿੱਤੀ ਸੀ ਉਹ ਅੰਦਰ ਹੀ ਹੈ?
ਹਾਂਜੀ। ਹਾਂਜੀ, ਉਹ ਨਾਲ ਹੀ ਆਈ ਸੀ।
ਉਹਨਾਂ ਨੂੰ ਭੇਜ ਸਕਦੇ ਹੋ ਬਾਹਰ ਆਹੀ ਉਹਨਾਂ ਨਾਲ?
ਜ਼ਰੂਰ ਜੀ, ਜ਼ਰੂਰ।
ਠੀਕ ਹੈ।
ਕਿੰਨੇ ਜਣਿਆਂ ਦਾ ਸਟਾਫ ਆਪਣੇ ਹਿਰਾਸਤ ਦੇ ਵਿੱਚ ਲਿਆ?
ਹਿਰਾਸਤ ਜੀ ਬਾਕੀ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ, ਜਿਹਨੇ ਜਿਹਨਾਂ ਦਾ ਕਸੂਰ ਪਾਇਆ ਗਿਆ ਉਹਨੂੰ ਲਵਾਂਗੇ ਨਾਲ ਪੂਰੇ।
ਜਿਹੜੇ ਡਾਕਟਰ
ਇਮੀਗ੍ਰੇਸ਼ਨ ਕਹਿੰਦੇ ਆ, ਪਰ ਇਹਦੇ ਡਾਕੂਮੈਂਟਸ ਕੋਈ ਨਹੀਂ ਪ੍ਰੂਫ ਹੋਏ, ਜਦੋਂ ਹੋਣਗੇ ਦੱਸਾਂਗੇ ਤੁਹਾਨੂੰ।
ਰਜਿਸਟਰੀ ਹੈਗੀ ਹੈ?
ਅਸੀਂ ਦੇਖਾਂਗੇ ਨਾ, ਅਸੀਂ ਵੈਰੀਫਾਈ ਕਰਾਂਗੇ ਜੀ।
ਕਿੰਨੀ ਦੇਰ ਤੋਂ ਕੰਮ ਚੱਲਦਾ ਸੀ ਇੱਥੇ?
ਤੇ ਜਿਹੜੀ ਆ ਗੱਡੀ
ਨਾ, ਇਹ ਤੇ ਸਿਰਫ ਅੰਦਰ ਜਾ ਕੇ ਵੈਰੀਫਾਈ ਕੀਤਾ, ਬਾਕੀ ਇਹਦਾ ਦੇਖਾਂਗੇ ਕਿ ਕਿਹਦੇ ਨਾਂ ਤੇ ਬੋਲ। ਠੀਕ ਹੈ।